ਮੇਜਰ ਸਿੰਘ, ਪਿੰਡ ਕੱਕੜ।
ਅੱਛਾ ਜੀ, ਕੀ ਹਾਲਾਤ ਨੇ ਇੱਥੇ ਪਾਣੀ ਦੇ?
ਵੇਖ ਲਓ ਡਰੇਨ ਦਾ ਹਾਲ ਵੇਖ ਲਓ, ਆਂਦੇ ਬੂਟੀ ਦੀ ਸਫਾਈ ਕਰਨੀ ਹੈ, ਇੱਧਰ ਵੇਖੋ, ਇੱਧਰ ਵੇਖ ਲਓ, ਸਾਰਾ ਕੋਈ ਵੇਖ ਲਓ, ਆਹ ਵੇਖੋ, ਨਾ ਕੋਈ ਆਇਆ ਨਾ ਕੋਈ ਗਿਆ ਵਾ। ਇੱਧਰ ਤੁਸੀਂ ਅਸੀਂ ਸਾਰੀ ਰਾਤ ਬੰਨ੍ਹਦੇ ਰਹੇ 3 ਵਜੇ ਤੱਕ, ਨਾ ਕੋਈ ਆਉਂਦੇ ਆ, ਦਲਾਸਾ ਦੇ ਕੇ ਮੁੜ ਜਾਂਦੇ ਆ, ਨਾ ਕੋਈ ਆਉਂਦਾ ਨਾ ਕੋਈ ਕਰਦਾ ਵੇਖ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਹੁਣ ਸਰਕਾਰ ਵੱਲੋਂ?
ਨਾ ਨਾ ਕੋਈ ਵੀ ਨਹੀਂ ਆਇਆ, ਝੋਨੇ ਡੁੱਬ ਗਏ ਆ, ਹੁਣ ਪਿੰਡ ਵੀ ਰੁੜਨ ਦਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ,
ਕਿੰਨਾ ਕੁ ਨੁਕਸਾਨ ਹੋ ਗਿਆ ਮਗਰ ਜਿਹੜਾ ਝੋਨਾ ਹੈ?
3000 ਕਿੱਲਾ ਹੋਣਾ ਵਾ, ਉਹ ਸਾਰਾ ਹੀ ਰੁੜ ਰੜ ਗਿਆ।
ਅੱਛਾ, ਕੋਈ ਪਸ਼ੂਆਂ ਲਈ ਬਚਿਆ ਚਾਰਾ ਕਿ ਨਹੀਂ ਕੋਈ?
ਨਾ ਕੋਈ ਪੱਠਾ, ਨਾ ਕੋਈ ਦੂਜਾ ਕੀ ਇਹਦਾ, ਨਾ ਝੋਨਾ, ਕੋਈ ਵੀ ਨਹੀਂ ਬਚਿਆ।
ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹੋ ਆਨੇ ਆ ਵੀ ਸਾਡੀ ਸਾਰ ਲਈ ਜਾਵੇ, ਆਣ ਕੇ ਵੇਖਣ। ਆਹ ਵੇਖੋ ਬੂਟੀ ਵੇਖੋ, ਇਹ ਲੋਕਾਂ ਦੇ ਸਫਾਈ ਕੀਤੀ ਆ, ਸਰਕਾਰਾਂ ਦੀਆਂ ਸਫਾਈ ਕੀਤੀ ਆ, ਕਿ ਸਫਾਈ ਕਿੱਥੋਂ ਕੀਤੀ ਆ? ਆਹ ਵੇਖੋ ਪਾਣੀ ਆ, ਪਾਣੀ ਦੇ ਹਾਲਾਤ ਵੇਖੋ।
ਕਿੰਨਾ ਟਾਈਮ ਹੋ ਗਿਆ ਸਫਾਈ ਨੂੰ ਡਰੇਨ ਦੀ ਹੋਈ ਨੂੰ?
ਇਹਨੂੰ ਤੇ ਹੋ ਹੀ ਗਏ ਹੋਣੇ ਆ 5-7 ਸਾਲ, ਨਾ ਕੋਈ ਸਫਾਈ ਹੋਈ ਆ ਨਾ ਕੋਈ।
ਅੱਛਾ, ਇਹ ਕਹਿੰਦੇ ਵੀ
ਤੇ ਇਹਦੇ ਜਿਹੜੇ ਪਾਣੀ ਆ ਰਿਹਾ ਆ, ਪਿੰਡ ਨੂੰ ਢਾਲ ਆ ਰਿਹਾ, ਇਹ ਕੌਣ ਜ਼ਿੰਮੇਵਾਰ ਹੈ ਇਹਦਾ?
ਇਹ ਸਰਕਾਰਾਂ ਹੀ ਜ਼ਿੰਮੇਵਾਰ ਆ, ਹੋਰ ਕਿੰਨੇ ਕੋਈ ਕੌਣ ਜ਼ਿੰਮੇਵਾਰ ਆ ਜੀ? ਸਰਕਾਰਾਂ ਹੀ ਜ਼ਿੰਮੇਵਾਰ ਆ।
ਇਹ ਸਮੇਂ ਸਿਰ ਇਹ ਸਫਾਈ ਸਫੂਈ ਕਰਾਈ ਹੋਏ।
ਇਹ ਸਫਾਈ ਕਰਦੇ ਬੰਨ੍ਹ ਬੰਨ੍ਹਦੇ ਤੇ ਫੇਰ ਹੀ।
ਹੁਣ ਤੁਹਾਡੇ ਤੱਕ ਕਿੰਨੀ ਕੁ ਸਹਾਇਤਾ ਪਹੁੰਚੀ ਕੋਈ ਸਰਕਾਰ?
ਨਾ ਕੋਈ ਆਇਆ, ਆਉਂਦੇ ਆ ਦਲਾਸਾ ਦੇ ਕੇ ਮੁੜ ਜਾਂਦੇ ਆ, ਇੱਥੋਂ ਹੀ ਵੇਖ ਕੇ ਫੋਟੋ ਖਿਚਾ ਕੇ ਮੁੜ ਜਾਂਦੇ ਆ।
ਇਹ ਫੋਟੋਆਂ ਤੱਕ ਹੀ ਆਉਂਦੀ ਜੀ।
ਫੋਟੋਆਂ ਦਾ ਕੀ ਆਉਂਦੇ, ਹੋਰ ਨਹੀਂ ਕੋਈ ਆਉਂਦਾ।
ਇਹ ਸਾਰਾ ਪਿੰਡ ਆਪ ਹੀ ਰਲ ਕੇ ਬੰਨ੍ਹਣ ਡਿਆ ਜੀ।
ਆਪ ਹੀ ਰਲ ਕੇ ਆਪ ਹੀ ਸਾਰੀ ਰਾਤ ਆਪ ਬੰਨਿਆ ਵਾ ਬੰਨ, ਸਾਰੀ ਰਾਤ ਲੱਗੇ ਰਹੇ ਆ।
ਇੱਥੋਂ ਜੇ ਮਤਲਬ ਕਿ ਬੰਨ ਤੁਹਾਡਾ ਟੁੱਟ ਗਿਆ, ਕਿੰਨਾ ਕੁ ਨੁਕਸਾਨ ਪਿੰਡ ਦਾ ਕਿੰਨਾ
ਫਿਰ ਸਾਰਾ ਪਿੰਡ ਹੀ ਰੁੜ ਸਕਦਾ ਜੀ। ਨਾ ਕੋਈ ਜੇਸੀਬੀ ਆ, ਉਹ ਨਾ ਆਈ ਹੀ ਸਵੇਰੇ ਮਿੰਟ ਦੀ ਮਿੰਟ ਆਈ, ਉਸ ਵੇਲੇ ਜੇਸੀਬੀ ਵੀ ਲੈ ਗਏ। ਹੁਣ ਆਪਣੇ ਕੋਲੋਂ ਜੇਸੀਬੀ, ਆਪਣੇ ਕੋਲੋਂ ਪੈਸੇ ਖਰਚ ਕੇ ਆਵੇ ਜੇਸੀਬੀ ਡਾਈ ਆ, ਟਰਾਲੀਆਂ ਤੇ ਮਿੱਟੀ ਲਿਆਉਣ ਡਏ ਕਿਰਾਏ ਤੇ, ਕੋਈ ਨਹੀਂ ਆਇਆ ਜੀ।
ਪਾਣੀ ਦੇ ਹਾਲਾਤ ਕਿੱਦਾਂ ਦੇ ਆ, ਵਧਣ ਦਿਆ ਕਿ?
ਪਾਣੀ ਦੇ ਵੇਖੋ, ਪਾਣੀ ਦੇ ਸਾਰੇ ਝੋਨੇ ਡੁੱਬੇ ਆ, ਕੋਈ ਝੋਨਾ ਨਹੀਂ ਨੰਗਾ, ਪਾਣੀ ਚੜ੍ਹਦਾ ਜਾਂਦਾ।
ਚੜ੍ਹਦਾ ਜਾਣ ਡਿਆ? ਕੀ ਮੰਗ ਕਰਦੇ ਸਰਕਾਰ?
ਇਹੋ ਸਰਕਾਰ ਮੰਗ ਕਰਦੇ ਆਣ ਕੇ ਵੇਖੇ
ਸਰਕਾਰਾਂ ਨੂੰ ਕੋਈ ਮੰਗ ਕਰਨ ਦੀ ਆਸ ਹੈਗੀ ਕਿ ਉਹਨਾਂ ਕੋਲ ਕਿ ਨਹੀਂ ਕੋਈ?
ਨਾ ਇਹਨਾਂ ਕੋਲ ਕੋਈ ਆਸ ਨਹੀਂ ਸਾਨੂੰ, ਜੇ ਉਹ ਆਸ ਹੋਵੇ ਤੇ ਦੂਜਾ ਕੀ ਇਹਦਾ ਨਾ ਹੀ ਆਣ ਕੇ ਵੇਖਣ ਨਾ,
ਇਹ ਸਾਰਾ ਕੁਝ ਆਪ ਨੂੰ ਕਰਨਾ ਪੈਂਦਾ।
ਆਪ ਨੂੰ ਕਰਨਾ ਪੈਂਦਾ ਜੀ।